The Punjab Bolda channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆਪ੍ਰੇਸ਼ਨ ਸਿੰਦੂਰ ਦੇ ਵਿੱਚ ਅੱਤਵਾਦੀ ਮਸੂਦ ਅਜ਼ਹਰ ਦੇ 10 ਦੇ ਕਰੀਬ ਪਰਿਵਾਰਕ ਮੈਂਬਰਾਂ ਦੀ ਮੌਤ ਹੋਈ ਹੈ। ਫੌਜ ਕੋਲ ਜਾ ਕੇ ਮਾਰੀਆਂ ਨੇ ਗੋਲੀਆਂ। ਜੀ ਹਾਂ, ਫੌਜ ਨੇ ਕੋਲ ਜਾ ਜਾ ਕੇ ਜਿਹੜੇ ਨੇ ਉਹਨਾਂ ਲੋਕਾਂ ਨੂੰ ਢੇਰ ਕਰ ਦਿੱਤਾ ਹੈ। ਤੁਹਾਨੂੰ ਦੱਸਣਾ ਚਾਹਾਂਗੇ ਕਿ ਭਾਰਤ ਨੇ ਪਹਿਲਗਾਮ ਦਾ ਬਦਲਾ ਕਿਵੇਂ ਲਿਆ ਹੈ। ਪਾਕਿਸਤਾਨ ਦੇ ਵਿੱਚ ਕੀਤੇ ਗਏ ਆਪ੍ਰੇਸ਼ਨ ਸਿੰਦੂਰ ਦੇ ਮਿੰਟ ਮਿੰਟ ਦਰ ਮਿੰਟ ਜਿਹੜੀ ਹੈ ਡਿਟੇਲ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨੀ ਚਾਹਾਂਗੇ। ਸੋ ਆਖਰ ਭਾਰਤ ਨੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਦਾ ਬਦਲਾ ਲੈਣ ਲਈ ਪਾਕਿਸਤਾਨ ਉੱਤੇ ਪੀਓਕੇ ਦੇ ਵਿੱਚ ਹਮਲਾ ਕਰ ਦਿੱਤਾ ਹੈ। ਇਹ ਹਮਲਾ ਮੰਗਲਵਾਰ ਦੇਰ ਰਾਤ ਨੂੰ ਕੀਤਾ ਗਿਆ। ਦੇਸ਼ ਦੀਆਂ ਤਿੰਨ ਫੌਜਾਂ ਜਿੱਥੇ ਇੱਕ ਸਾਂਝੇ ਆਪਰੇਸ਼ਨ ਦੇ ਵਿੱਚ ਨੌ ਥਾਵਾਂ ਤੇ ਹਮਲਾ ਹੋਇਆ ਹੈ। ਇਸ ਮੁਹਿੰਮ ਦੇ ਵਿੱਚ ਆਪਰੇਸ਼ਨ ਸਿੰਦੂਰ ਦਾ ਨਾਮ ਜਿਹੜਾ ਹੈ ਕਲੀਅਰ ਕੀਤਾ ਗਿਆ ਸੀ। ਭਾਰਤ ਦੇ ਇਸ ਵਿੱਚ 100 ਤੋਂ ਵੱਧ ਅੱਤਵਾਦੀ ਜਿਹੜੇ ਨੇ ਮਾਰੇ ਜਾ ਚੁੱਕੇ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਰੀ ਰਾਤ ਆਪਰੇਸ਼ਨ ਸਿੰਦੂਰ ਦੀ ਨਿਗਰਾਨੀ ਕਰਦੇ ਰਹੇ ਨੇ। ਆਪਰੇਸ਼ਨ ਸਿੰਦੂਰ ਦੇ ਮਿੰਟ ਟੂ ਮਿੰਟ ਵੇਰਵਿਆਂ ਨੂੰ ਜਾਣਦੇ ਰਹੇ ਨੇ। ਦੀ ਕਾਰਵਾਈ ਬਾਰੇ ਜਿੱਥੇ ਜਾਣਕਾਰੀ ਸਵੇਰੇ 1 ਵਜੇ ਦੇ ਕਰੀਬ ਸਾਹਮਣੇ ਆਈ ਹੈ। ਕਈ ਚਸ਼ਮਦੀਦਾਂ ਨੇ ਦੱਸਿਆ ਹੈ ਕਿ ਮੰਗਲਵਾਰ ਅੱਧੀ ਰਾਤ ਤੋਂ ਬਾਅਦ ਮੁਜ਼ੱਫਰਾਬਾਦ ਸ਼ਹਿਰ ਦੇ ਆਲੇ ਦੁਆਲੇ ਪਹਾੜਾਂ ਦੇ ਨੇੜੇ ਕਈ ਜ਼ੋਰਦਾਰ ਧਮਾਕੇ ਸੁਣੇ ਗਏ। ਧਮਾਕਿਆਂ ਤੋਂ ਬਾਅਦ ਸ਼ਹਿਰ ਦੇ ਵਿੱਚ ਬਿਜਲੀ ਸਪਲਾਈ ਵੀ ਜਿਹੜੀ ਹੈ ਬੰਦ ਹੋ ਗਈ ਸੀ। ਇਸ ਤੋਂ ਥੋੜ੍ਹੀ ਦੇਰ ਬਾਅਦ ਪਾਕਿਸਤਾਨੀ ਫੌਜ ਦਾ ਇੱਕ ਬਿਆਨ ਆਉਂਦਾ ਹੈ। ਉਹਨਾਂ ਕਿਹਾ ਹੈ ਕਿ ਉਹ ਭਾਰਤ ਦੀ ਕਾਰਵਾਈ ਦਾ ਜਵਾਬ ਜ਼ਰੂਰ ਦੇਣਗੇ। ਅਧਿਕਾਰਤ ਜਾਣਕਾਰੀ ਆਈ ਹੈ ਕਿ ਭਾਰਤ ਨੇ ਇਹ ਹਮਲਾ ਪਾਕਿਸਤਾਨ ਅਤੇ ਪੀਓਕੇ ਦੇ ਵਿੱਚ ਕੀਤਾ ਹੈ। ਇਸ ਨੂੰ ਆਪਰੇਸ਼ਨ ਸਿੰਦੂਰ ਦਾ ਨਾਂ ਦਿੱਤਾ ਗਿਆ। ਕੁੱਲ ਨੌ ਥਾਵਾਂ ਤੇ ਜਿਹੜੇ ਨੇ ਟੋਟਲੀ ਹਮਲੇ ਕੀਤੇ ਗਏ ਨੇ। ਪਾਕਿਸਤਾਨ ਦੀ ਡੌਨ ਨਿਊਜ਼ ਦੀ ਰਿਪੋਰਟ ਦੇ ਅਨੁਸਾਰ ਜਿੱਥੇ ਕਿ ਇੰਟਰ ਸਰਵਿਸਿਜ਼ ਪਬਲਿਕ ਰਿਲੇਸ਼ਨਜ਼, ISP ਦੇ director general lieutenant general Ahmad Sharif Chaudhry ਨੇ ਇਹ ਵੀ ਆਖਿਆ ਹੈ ਕਿ ਭਾਰਤ ਨੇ ਕੋਟਲੀ, ਬਹਾਵਲਪੁਰ ਅਤੇ ਮੁਜ਼ੱਫਰਾਬਾਦ ਦੇ ਵਿੱਚ ਮਿਜ਼ਾਈਲੀ ਜਿਹੜੇ ਨੇ ਹਮਲੇ ਕਰ ਦਿੱਤੇ ਨੇ। ਤੁਹਾਨੂੰ ਦੱਸਣਾ ਚਾਹਾਂਗੇ ਕਿ ਇਹ ਆਪਰੇਸ਼ਨ ਜਿਹੜਾ ਹੈ ਕਾਫੀ ਵੱਡਾ ਆਪਰੇਸ਼ਨ ਰਿਹਾ ਸੀ। ਇਸ ਦੇ ਵਿੱਚ ਭਾਰਤੀ ਫੌਜ ਨੇ ਜਿਹੜੀ ਹੈ ਕਾਫੀ ਜ਼ਿਆਦਾ ਬਿਲਕੁਲ ਸਿੰਪਥੀ ਵੀ ਖੱਟੀ ਹੈ। ਹਾਲਾਂਕਿ ਭਾਰਤੀ ਫੌਜ ਨੇ ਬਹੁਤ ਵੱਡੀ ਜਿਹੜੀ ਹੈ ਇੱਕ ਉਡਾਰੀ ਮਾਰੀ ਹੈ, ਜਿਸ ਦੇ ਵਿੱਚ ਉਹਨਾਂ ਨੂੰ ਸਫਲਤਾ ਜਿਹੜੀ ਹੈ ਬਿਲਕੁਲ ਜ਼ਰੂਰ ਪ੍ਰਾਪਤ ਹੋਈ ਹੈ। ਤੇ ਨਾਲ ਹੀ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੇ ਕਿ ਆਖਰਕਾਰ ਕਿਹਾ ਜਾ ਰਿਹਾ ਹੈ ਕਿ ਆਪਰੇਸ਼ਨ ਸਿੰਦੂਰ ਦੇ ਵਿੱਚ ਮਸੂਦ ਅਜ਼ਹਰ ਦੇ ਜਿਹੜੇ 10 ਦੇ ਕਰੀਬ ਲੋਕ ਨੇ, ਉਹ ਵੀ ਇਸ ਆਪਰੇਸ਼ਨ ਦੇ ਦੌਰਾਨ ਮਾਰੇ ਗਏ ਨੇ। ਸੋ ਆਖਰ ਫੌਜ ਨੇ ਜਿਹੜੀਆਂ ਨੇ ਉਹਨਾਂ ਤੇ ਗੋਲੀਆਂ ਵੀ ਜਿਹੜੀਆਂ ਨੇ ਵਾਰੀਆਂ ਨੇ। ਸੋ ਹਾਲਾਂਕਿ ਗੋਲੀਆਂ ਦੇ ਵੀ ਹਮਲੇ ਹੋਏ ਨੇ, ਸੋ ਹਾਲ ਮਿਜ਼ਾਈਲੀ ਕਾਰਵਾਈ ਵੀ ਜਿਹੜੀ ਹੈ ਕੀਤੀ ਗਈ ਹੈ। ਪਾਕਿਸਤਾਨ ਨੇ ਬਿਲਕੁਲ ਆਪਣੇ ਵੱਲੋਂ ਜਿਹੜੀ ਹੈ ਜੁਗਲਬੰਦੀ ਕੀਤੀ ਗਈ ਹੈ। ਅੱਤਵਾਦੀਆਂ ਦੇ ਟਿਕਾਣਿਆਂ ਨੂੰ ਇਸ ਦੇ ਵਿੱਚ ਨਿਸ਼ਾਨਾ ਬਣਾਇਆ ਗਿਆ ਹੈ। ਸੋ ਲਗਾਤਾਰ ਚਰਚਾਵਾਂ ਜਿਹੜੀਆਂ ਨੇ ਹੋਰ ਵੀ ਆਪਰੇਸ਼ਨ ਸਿੰਦੂਰ ਦੀਆਂ ਸਾਹਮਣੇ ਆ ਰਹੀਆਂ ਨੇ। ਸੋ ਲਗਾਤਾਰ ਭਾਰਤ ਜਿਹੜਾ ਹੈ ਵੱਡੀ ਤਿਆਰੀ ਉਲੀਕ ਕੇ ਬੈਠਾ ਹੋਇਆ ਹੈ। ਪਾਕਿਸਤਾਨ ਹੁਣ ਜਵਾਬੀ ਜਦੋਂ ਕਾਰਵਾਈ ਕਰੇਗਾ ਤਾਂ ਫਿਰ ਲੜਾਈ ਦਾ ਸਾਇਰਨ ਜਿਹੜਾ ਹੈ ਜ਼ਰੂਰ ਵੱਜ ਹੀ ਜਾਏਗਾ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।